ਭਗਵਾਨ ਵਾਲਮੀਕੀ ਸੇਵਾ ਸੋਸਾਇਟੀ ਵੱਲੋਂ ਪਿੰਡ ਵੇਰਕਾ ਵਿਖੇ ਇੱਕ ਵਿਸ਼ੇਸ਼ ਸਮਾਰੋਹ ਦੌਰਾਨ ਸੰਦੀਪ ਕੌਰ ਨੂੰ ਮਹਿਲਾ ਵਿੰਗ ਸਰਕਲ ਪ੍ਰਧਾਨ ਨਿਯੁਕਤ ਕਰਕੇ ਨਿਯੁਕਤੀ ਪੱਤਰ ਸੌਂਪਿਆ ਗਿਆ। ਇਸ ਮੌਕੇ ਸੋਸਾਇਟੀ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਲੰਮੇ ਸਮੇਂ ਤੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਹੈ ਅਤੇ ਭਵਿੱਖ 'ਚ ਵੀ ਇਹ ਲੜਾਈ ਜਾਰੀ ਰਹੇਗੀ। ਸੰਦੀਪ ਕੌਰ ਨੂੰ ਇਹ ਜ਼ਿੰਮੇਵਾਰੀ ਨਸ਼ਿਆਂ ਖਿਲਾਫ ਲਗਾਤਾਰ ਚੱਲ ਰਹੀ ਜੰਗ ਨੂੰ ਹੋਰ ਮਜ਼ਬੂਤੀ ਦੇਣ ਲਈ ਸੌਂਪੀ ਗਈ ਹੈ। ਸੋਸਾਇਟੀ ਨੇ ਉਮੀਦ ਜਤਾਈ ਕਿ ਸੰਦੀਪ ਕੌਰ ਨਸ਼ਿਆਂ ਵਿਰੁੱਧ ਜਾਗਰੂਕਤਾ ਫੈਲਾਉਣ ਅਤੇ ਇਲਾਕੇ ਵਿੱਚ ਜੇ ਕੋਈ ਨਸ਼ਾ ਵੇਚਦਾ ਹੋਵੇ ਤਾਂ ਉਸ ਦੀ ਸੂਚਨਾ ਤੁਰੰਤ ਸੰਗਠਨ ਅਤੇ ਪ੍ਰਸ਼ਾਸਨ ਤੱਕ ਪਹੁੰਚਾ ਕੇ ਜਵਾਬਦੇਹੀ ਨਿਭਾਉਣਗੇ। ਸਮਾਰੋਹ ਵਿੱਚ ਪਿੰਡ ਦੇ ਸਨਮਾਨਿਤ ਵਿਅਕਤੀਆਂ ਅਤੇ ਵੱਖ-ਵੱਖ ਸਮਾਜਿਕ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਵੀ ਹਿੱਸਾ ਲਿਆ।
ਸੌ ਰੁਪਏ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਪਿੰਡ ਵੇਰਕੇ ਵਿੱਚ ਸਾਡੀ ਭੈਣ, ਜਿਸ ਨੂੰ ਅਸੀਂ ਸੰਦੀਪ ਕੌਰ, ਭਗਵਾਨ ਵਾਲਮੀਕੀ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅਸੀਂ ਮਹਿਲਾ ਵਿੰਗ ਦੀ ਸਰਕਲ ਪ੍ਰਧਾਨ ਦਾ ਅਹੁਦਾ ਦੇ ਕੇ ਭੈਣ ਨੂੰ ਜਾ ਰਹੇ ਹਾਂ, ਤੇ ਅਸੀਂ ਵੀ ਉਮੀਦ ਕਰਦੇ ਹਾਂ ਭੈਣ ਕੋ ਕਿ ਜਥੇਬੰਦੀ ਦਾ ਜਿਹੜਾ ਜਥੇਬੰਦੀ ਵਿੱਚ ਕੰਮ ਪੂਰੀ ਇਮਾਨਦਾਰੀ ਨਾਲ ਨਿਭਾਊਗੀ। ਜੋ ਬੋਲੇ ਸੌ ਰੁਪਏ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ ਜੀ। ਨਾਮ ਮੇਰਾ ਜਸਟਮਾਰ ਜੱਸੇ, ਕੌਮੀ ਚੇਅਰਮੈਨ। ਉਹ ਪਿੰਡ ਵੇਰਕੇ ਦੇ ਵਿੱਚ ਅੱਜ ਮੀਟਿੰਗ ਕੀਤੀ ਹੈ। ਸੰਜੀਤ ਕੌਰ ਮੈਡਮ ਜੀ ਨੂੰ ਆਪਾਂ ਅਹੁਦਾ ਤੇ ਤੇ ਜਾ ਰਹੇ ਨੇ ਔਰ ਸਾਨੂੰ ਪੂਰਾ ਉਮੀਦ ਹੈ ਵੀ ਆਪਣੇ ਅਹੁਦੇ ਤੇ ਪੂਰੇ ਖਰੇ ਉਤਰਨ ਦੇ ਔਰ ਹੋਰ ਆਪਣੀ ਪੂਰੀ ਟੀਮ ਨੂੰ ਆਪਣੇ ਨਾਲ ਜੋੜਨ ਦੇ ਔਰ ਸਾਨੂੰ ਪੂਰਾ ਭਰੋਸਾ ਦਿਵਾਉਣ ਦੇ। ਜਿੰਨਾ ਵੀ ਇਲਾਕੇ 'ਚ ਇਸ ਨਸ਼ਾ ਵੇਚਦਾ ਵਾ ਜਾਂ ਕੁਛ ਕੈਪਸੂਲ ਵਿੱਚ, ਸਾਰਿਆਂ ਨੂੰ ਸਮਰਥਨ ਸਾਨੂੰ ਤੇ ਆਪਾਂ ਸਾਰੇ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਪਿਆਰ ਜੈ ਵਾਲਮੀਕੀ।
ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਤੁਹਾਡਾ ਤੁਸ਼ਾਰ ਲਖਨਪਾਲ, ਕੌਮੀ ਚੇਅਰਮੈਨ ਵੇਰਕੇ ਤੋਂ, ਜੋ ਕਿ ਆਪਣੀ ਭੈਣ ਨੂੰ ਅਹੁਦਾ ਦੇ ਕੇ ਜਾ ਰਹੇ ਆ। ਇਹ ਆਪਣੀ ਭੈਣ ਅਹ, ਔਰ ਜੋ ਕਿ ਆਪਣਾ ਜੋ ਕਿ ਅਹੁਦਾ ਬੜੇ ਅਹ, ਵਧੀਆ ਤਰੀਕੇ ਨਾਲ ਨਿਭਾਉਣਗੇ। ਅਸੀਂ ਇਹਨਾਂ ਕੋਲ ਇਹੀ ਉਮੀਦ ਕਰਦੇ ਹਾਂ।
ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅਸੀਂ ਅੱਜ ਪਿੰਡ ਵੇਰਕੇ ਵਿੱਚ ਭੈਣ ਸੰਦੀਪ ਕੌਰ ਨੂੰ ਅਹੁਦਾ ਦੇ ਕੇ ਜਾ ਰਹੇ ਹਾਂ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਪੂਰੀ ਇਮਾਨਦਾਰੀ ਨਾਲ ਅਹੁਦਾ ਨਿਭਾਏਗੀ। ਜੈ ਵਾਲਮੀਕੀ।
ਭਗਵਾਨ ਬਾਲ ਵਾਲਮੀਕੀ ਜੈ। ਤੇ ਮੈਂ ਪੂਰੀ ਨਿਭਾਵਾਂਗੀ ਆਪਣੀ ਇਮਾਨਦਾਰੀ ਨਾਲ।
ਜੈ ਬਾਲ
ਜੈ।
ਦੀ ਜੈ। ਤਾਂ ਜੋ ਬਾਬਾ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ ਸੰਦੀਪ ਕੌਰ ਜੀ ਨੂੰ, ਇਹ ਦਿਲੋਂ ਆਪਣਾ ਨਿਭਾਏਗੀ।